नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी C I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
ਤਾਂ ਜਿਵੇਂ ਕਿ ਆਪ ਸਭ ਨੇ ਸੁਣਿਆ ਹੀ ਹੈ ਕਿ ਇਹ ਇੱਕ ਲੀਡਰ ਕਿਸ ਤਰੀਕੇ ਪੰਜਾਬ ਨੂੰ ਅੱਤਵਾਦੀ ਕਹਿ ਰਹੀ ਹੈ। ਤਾਂ ਦੋਸਤੋ, ਅਗਰ ਤੁਸੀਂ ਵੀ ਪੰਜਾਬ ਦੇ ਰਹਿਣ ਵਾਲੇ ਹੋ ਤਾਂ ਇਹਨਾਂ ਨੂੰ ਦੱਸ ਦਿਓ ਅੱਤਵਾਦੀ ਕੌਣ ਆ ਅਤੇ ਪੰਜਾਬੀ ਕੌਣ ਆ। ਪੰਜਾਬੀ ਆਪਣੀ ਅਣਖ ਦੇ ਨਾਲ ਜਿੰਦੇ ਆ। ਅਗਰ ਪੰਜਾਬ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਲੀਡਰ ਬੋਲਦਾ ਆ ਤਾਂ ਉਸ ਦਾ ਬਦਲਾ ਲੈਣਾ ਖੂਬ ਸਹੀ ਢੰਗ ਨਾਲ ਜਾਣਦੇ ਆ, ਜੋ ਕਿ ਪਿਛਲੇ ਕਈ ਸਾਲਾਂ ਤੋਂ ਦੇਖਦੇ ਆ ਰਹੇ ਹੋ, ਚਾਹੇ ਉਹ ਮੋਦੀ ਸਰਕਾਰ ਹੈ, ਚਾਹੇ ਉਹ ਕਿਸੇ ਹੋਰ ਸਰਕਾਰ ਹੈ। ਪੰਜਾਬ ਦਾ ਹਰ ਇੱਕ ਅਣਖੀ ਵਿਅਕਤੀ ਉਹਨਾਂ ਦਾ ਜਵਾਬ ਦੇਣਾ ਬਹੁਤ ਸਹੀ ਢੰਗ ਨਾਲ ਜਾਣਦਾ ਆ ਅਤੇ ਇਸ ਦਾ ਜਵਾਬ ਵੀ ਤੁਸੀਂ ਕਮੈਂਟਾਂ ਵਿੱਚ ਦਿਓ ਅਤੇ ਬਹੁਤ ਜਲਦ ਪੂਰੇ ਹਿਮਾਚਲ ਪ੍ਰਦੇਸ਼ ਨੂੰ ਕਰਕੇ ਵਿਖਾਵਾਂਗੇ ਕਿ ਪੰਜਾਬੀ ਕੌਣ ਆ ਅਤੇ ਕੀ ਕੀ ਕਰ ਸਕਦੇ ਆ। ਜਦੋਂ ਹਿਮਾਚਲ ਦੇ ਵਿੱਚ ਪੰਜਾਬ ਦੀਆਂ ਲੜਕੀਆਂ ਨਾਲ, ਔਰਤਾਂ ਨਾਲ ਗਲਤ ਢੰਗ ਨਾਲ ਬਲਾਤਕਾਰ ਕੀਤੇ ਗਿਆ, ਉਸ ਟਾਈਮ ਇਹ ਲੀਡਰ ਕੌਣ ਸੀ, ਕਿੱਥੇ ਸੀਗੇ? ਉਸ ਟਾਈਮ ਹਿਮਾਚਲ ਦੇ ਵਿੱਚ ਇੰਨਾ ਕੁਝ ਹੋ ਰਿਹਾ ਸੀ ਤਾਂ ਇਹ ਕਿਉਂ ਨਹੀਂ ਬੋਲੇਗੇ? ਅੱਜ ਇੱਕ ਪੰਜਾਬ ਦੀ ਨੌਜਵਾਨ ਨੇ ਜਦੋਂ ਆਪਣਾ ਬਦਲਾ ਲੈਣ ਲਈ, ਆਪਣੇ ਪੰਜਾਬੀਆਂ ਦਾ ਕੋਈ ਬਦਲਾ ਲੈਣ ਲਈ ਇੱਕ ਥੱਪੜ ਮਾਰਿਆ ਤਾਂ ਉਸ ਨੂੰ ਅੱਤਵਾਦੀ ਕਿਹਾ, ਪੂਰੇ ਪੰਜਾਬ ਨੂੰ ਅੱਤਵਾਦੀ ਕਹਿ ਰਹੀ ਆ। ਤਾਂ ਇਸ ਨੂੰ ਕਰਕੇ ਵਿਖਾਉਣਾ ਪਵੇਗਾ, ਫਿਰ ਹੀ ਇਹਨਾਂ ਨੂੰ ਅਕਲ ਆਵੇਗੀ। ਜਿੰਨਾ ਟਾਈਮ ਆਪਾਂ ਚੁੱਪ ਹਾਂ, ਇਹ ਆਪਣੇ ਉੱਪਰ ਚੜ੍ਹ ਰਹੇ ਆ ਔਰ ਆਪਣਾ ਬਦਲਾ ਲੈਣ ਦਾ ਫਰਜ਼ ਸਾਰਿਆਂ ਲਈ ਬਣਦਾ। ਇਕੱਲਾ ਇੱਕ ਇਹ ਨਹੀਂ ਆ ਕਿ ਕਿਸਾਨੀ ਅੰਦੋਲਨ ਵਾਲੇ ਸਿਰਫ ਇਸ ਦਾ ਬਦਲਾ ਲੈਣ, ਹਰ ਇੱਕ ਪੰਜਾਬੀ ਜਿਹੜਾ ਕਿ ਅਣਖੀ ਪੰਜਾਬੀ ਆ, ਸਭ ਨੂੰ ਇਕੱਠੇ ਹੋਣਾ ਪਵੇਗਾ ਅਤੇ ਇਸ ਦਾ ਬਦਲਾ ਲੈਣਾ ਪਵੇਗਾ। ਨਹੀਂ ਤਾਂ ਪੰਜ ਸਾਲ ਹੋਰ ਬੀਜੇਪੀ ਦੀ ਸਰਕਾਰ ਆ ਗਈ, ਇਹਨਾਂ ਨੇ ਆਪਣੇ ਤੋਂ ਸਾਰੇ ਹੀ ਬਦਲੇ ਲੈਣੇ ਆ, ਸਾਰੇ ਹੀ ਆਪਣੇ ਜੋ ਵੀ ਬਿੱਲ ਪਾਸ ਕਰਾਉਣਗੇ। ਅਗਰ ਆਪਾਂ ਅੱਜ ਚੁੱਪ ਹਾਂ ਤਾਂ ਆਪਣਾ ਇਸ ਦਾ ਫਾਇਦਾ ਉਠਾਇਆ ਜਾ ਰਿਹਾ। ਅਗਰ ਆਪਾਂ ਪਹਿਲਾਂ ਦੀ ਤਰ੍ਹਾਂ ਆਪਣੀ ਅਣਖ ਦੇ ਵਿੱਚ ਆਵਾਂਗੇ ਤਾਂ ਚਾਹੇ ਉਹ ਕੋਈ ਵੀ ਵੱਡਾ ਤੋਂ ਵੱਡਾ ਲੀਡਰ ਹੈ, ਉਸ ਦਾ ਆਪਾਂ ਬਦਲਾ ਲੈ ਸਕਦੇ ਹਾਂ। ਤਾਂ ਇੱਥੇ ਗੱਲ ਇਸ ਲੜਕੀ ਨੇ ਜੋ ਕਰਕੇ ਵਿਖਾਇਆ ਪੰਜਾਬ ਵਾਸੀਆਂ ਦੇ ਲਈ, ਪੂਰੇ ਪੰਜਾਬ ਲਈ ਬਹੁਤ ਵਧੀਆ ਕੀਤਾ ਗਿਆ, ਕਿਉਂਕਿ ਇੰਨੇ ਸਮੇਂ ਤੋਂ ਜਿੱਥੇ ਸਾਰੇ ਚੁੱਪ ਆ, ਉੱਥੇ ਇਹ ਲੜਕੀ ਨੇ ਆਪਣਾ ਜਵਾਬ ਇੱਕ ਥੱਪੜ ਦੇ ਨਾਲ ਦਿੱਤਾ ਗਾ। ਚਾਹੇ ਉਹ ਲੀਡਰ ਸੀ, ਉਹ ਨਹੀਂ ਡਰੇਗੀ, ਉਸ ਨੂੰ ਪਤਾ ਵੀ ਸੀ ਕਿ ਉਸ ਦੀ ਜੋਬ ਦਾ ਲਾਸਟ ਦਿਨ ਹੈ, ਪਰ ਫਿਰ ਵੀ ਉਸ ਨੇ ਆਪਣੇ ਹੱਕ ਦੇ ਲਈ, ਆਪਣੇ ਪੰਜਾਬ ਦੇ ਹੱਕ ਦੇ ਲਈ ਇਸ ਕੰਗਨਾ ਨੂੰ ਥੱਪੜ ਮਾਰਿਆ ਤੇ ਕਰਾਰਾ ਜਵਾਬ ਦਿੱਤਾ ਗਾ। ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿੰਨੇ ਨੌਜਵਾਨ ਆ, ਚਾਹੇ ਉਹ ਬੀ ਐਸ ਐਫ ਵਿੱਚ ਆ, ਚਾਹੇ ਉਹ ਆਰਮੀ ਵਿੱਚ ਆ, ਚਾਹੇ ਉਹ ਸੀ ਆਰ ਪੀ ਐਫ ਆ, ਚਾਹੇ ਸੀ I F ਵਿੱਚ ਆ, ਉਹ ਪੂਰੇ ਭਾਰਤ ਨੂੰ ਕਿਸ ਤਰੀਕੇ ਨਾਲ ਦਿਨ ਰਾਤ ਡਿਊਟੀਆਂ ਕਰਕੇ ਬਚਾ ਕੇ ਰੱਖਿਆ ਹੋਇਆ, ਸੇਫ ਰੱਖਿਆ ਹੋਇਆ। ਪਰ ਦੂਸਰੇ ਪਾਸੇ ਉਹਨਾਂ ਹੀ ਪੰਜਾਬੀਆਂ ਨੂੰ ਅੱਜ ਅੱਤਵਾਦੀ ਕਿਹਾ ਜਾ ਰਿਹਾ, ਜੋ ਕਿ ਅੱਤਵਾਦੀਆਂ ਦੇ ਨਾਲ ਲੜ ਕੇ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਬਚਾ ਕੇ ਰੱਖਦੇ ਆ। ਤਾਂ ਇਸ ਦਾ ਜਵਾਬ ਦੇਣਾ ਬਣਦਾ ਹੈ, ਸਾਰਿਆਂ ਨੂੰ ਇਕੱਠਾ ਹੋਣਾ ਪਏਗਾ, ਚਾਹੇ ਤੁਸੀਂ ਕੋਈ ਸਰਕਾਰੀ ਨੌਕਰੀ ਕਰ ਰਹੇ ਹੋ, ਚਾਹੇ ਪ੍ਰਾਈਵੇਟ ਨੌਕਰੀ, ਚਾਹੇ ਤੁਸੀਂ ਕਿਸਾਨ ਹੋ। ਜੇ ਅੱਜ ਆਪਾਂ ਚੁੱਪ ਰਵਾਂਗੇ ਤਾਂ ਇਸ ਦਾ ਫਾਇਦਾ ਚੱਕ ਕੇ ਆਪਣੇ ਤੇ ਕੱਲ੍ਹ ਨੂੰ ਹੋਰ ਵੱਧ ਤਰੀਕੇ ਨਾਲ ਵਧਿਆ ਜਾਵੇਗਾ ਅਤੇ ਆਪਣਾ ਨੁਕਸਾਨ ਕੀਤਾ ਜਾਵੇਗਾ। ਤਾਂ ਇਹੀ ਵਿਸ਼ਵਾਸ ਕਰਦਾ ਕਿ ਸਾਰੇ ਹੀ ਪੰਜਾਬ ਦੇ ਵਾਸੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਇਸ ਦਾ ਜਵਾਬ ਤੁਸੀਂ ਕਮੈਂਟਾਂ ਵਿੱਚ ਦੇਣਾ ਔਰ ਇਸ ਦੇ ਸੰਬੰਧੀ ਜੋ ਵੀ ਆਪਣੇ ਫਾਰਮਰ ਵੱਲੋਂ ਨਿਊਜ਼ ਆਏਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।